ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਵੀ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਹਾਂ ਪਚਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਤੋਂ ਵੀ ਆਪਣਾ ਬਚਾਅ ਹੋ ਸਕੇ।
ਬਚਾਅ ਹੋਣਾ ਕੇਵਲ ਰੱਬੀ ਗੁਣਾਂ ਕਰਕੇ, ਸੰਸਾਰ ਦੇ ਗੁਣਾਂ ਕਰਕੇ ਨਹੀਂ, ਰੱਬੀ ਗੁਣਾਂ ਕਰਕੇ। ਕਿਉਂਕਿ ਸੰਸਾਰ ਕੋ ਗੁਣ ਹੋਰ ਆ ਤੇ ਨਿਰੰਕਾਰ ਕੋ ਗੁਣ ਕੁਝ ਹੋਰ ਆ। ਜਿਹੜੇ ਸਫਲ ਗੁਣ ਨੇ ਉਹ ਸੰਸਾਰ ਦੇ ਕੋਲ ਨਹੀਂ, ਉਹ ਨਿਰੰਕਾਰ ਦੇ ਕੋਲ ਆ। ਜਿਹੜੇ ਸੰਸਾਰ ਕੋ ਗੁਣ ਆ ਉਹ ਦੁਨਿਆਵੀ ਗੁਣ, ਵਿੱਦਿਆ ਪ੍ਰਾਪਤ ਕਰ ਲੈਣੀ, ਕਮਾਈ ਕਰਕੇ ਧਨੀ ਧਣੀ ਬਣ ਜਾਣਾ, ਕੋਈ ਹੁਨਰ ਸਿੱਖ ਲੈਣਾ, ਤਰ੍ਹਾਂ ਤਰ੍ਹਾਂ ਦੇ ਗੁਣ ਮਨੁੱਖਤਾ ਦੇ ਕੋਲ ਹੈ। ਕਿਸੇ ਕੋ ਕੋਈ ਕੋਈ ਗੁਣ ਹੈ, ਕਿਸੇ ਕੋ ਕੋਈ ਗੁਣ ਹੈ। ਕਈ ਬਹੁਤ ਗੁਣਾਂ ਦਾ ਵੀ ਭਰਪੂਰ ਨੇ, ਪਰ ਨਿਰੰਕਾਰ ਖੁਦ ਖੁਦਾ ਜਿਹੜਾ ਹੈ ਉਹਦੇ ਕੋਲ ਜਿਹੜੇ ਗੁਣ ਹੈ ਨਾ ਪਿਆਰਿਓ, ਉਹ ਗੁਣ ਥੋੜ੍ਹੇ ਜਿਹੇ ਵੱਖਰੇ ਆ। ਉਹ ਸੰਸਾਰ ਦੇ ਗੁਣਾਂ ਨਾਲ ਮੇਲ ਨਹੀਂ ਮੇਲ ਨਹੀਂ ਖਾਂਦੇ। ਧਨ ਹੋ ਸਕਦਾ ਸੰਸਾਰ ਕੋ, ਪਦਵੀ ਹੋ ਸਕਦੀ ਸੰਸਾਰ ਦੇ ਕੋਲ, ਅਹੁਦੇ ਹੋ ਸਕਦੇ ਸੰਸਾਰ ਦੇ ਕੋਲ, ਨਾ ਸੱਚ ਹੋ ਸਕਦਾ, ਨਾ ਜਪ ਤਪ ਹੋ ਸਕਦਾ, ਨਾ ਧੀਰਜ ਧਰਮ ਹੋ ਸਕਦਾ, ਨਾ ਦਇਆ ਖਿਮਾ ਹੋ ਸਕਦੀ ਆ। ਇਹ ਜਿਹੜੇ ਰੱਬੀ ਗੁਣ ਆ ਇਹ ਨਹੀਂ ਸੰਸਾਰ ਕੋ ਹੋ ਸਕਦੇ। ਅਮੀਰ ਹੋ ਸਕਦਾ ਹੈ, ਬਹੁਤ ਵੱਡਾ ਹੋ ਸਕਦਾ ਹੈ, ਰਾਜਨੇਤਾ ਬਹੁਤ ਵੱਡਾ ਹੋ ਸਕਦਾ ਹੈ, ਪਰ ਇਹਨਾਂ ਦੀ ਸੰਸਾਰ ਵਿੱਚ ਹੀ ਕਦਰ ਆ, ਇਹਨਾਂ ਦੀ ਸੰਸਾਰ ਵਿੱਚ ਕਦਰ ਆ। ਕਈ ਵਾਰ ਗੁਣ ਹੁੰਦਾ ਹੋਇਆਂ ਵੀ, ਸੰਸਾਰੀ ਗੁਣ ਹੁੰਦਿਆਂ ਹੋਇਆਂ ਵੀ ਬੇਕਦਰਾ ਹੋ ਜਾਂਦਾ ਹੈ। ਗੁਣ ਬਹੁਤ ਵੱਡਾ ਹੈ, ਗਰੀਬੀ ਆ ਕੋਲ, ਗੁਣ ਦੀ ਕੋਈ ਕੀਮਤ ਨਹੀਂ। ਸੰਸਾਰ ਦੀ ਪਦਵੀ ਬਹੁਤ ਵੱਡੀ ਆ, ਪਰ ਜੇ ਇੱਜ਼ਤ ਨਹੀਂ ਸੰਸਾਰ ਵਿੱਚ ਤਾਂ ਕੋਈ ਪਦਵੀ ਨਹੀਂ। ਆ ਦੇਖੇ ਤੁਸੀਂ ਵੱਡੇ ਵੱਡੇ ਨੇਤੇ ਨੇਤਾ ਰੋਂਦੇ ਹੋਏ ਜਦੋਂ ਹਾਰ ਜਾਂਦੇ ਆ।
ਰੱਬੀ ਗੁਣ ਇੱਕ ਵੀ ਜਿਹਦੇ ਕੋਲ ਆ, ਉਹ ਇੱਕ ਹੀ ਸਤਿਕਾਰ ਕਰਾ ਦਿੰਦਾ। ਉਹਨਾਂ ਪਦਵੀ ਵਾਲੇ ਦਾ, ਅਹੁਦੇ ਵਾਲੇ ਦਾ ਸਤਿਕਾਰ ਨਹੀਂ ਹੋਊਗਾ ਜਿੰਨਾ ਇੱਕ ਗੁਣ ਰੱਬੀ ਜਿਹੜਾ ਨਾ ਉਹ ਸਤਿਕਾਰ ਕਰਾ ਦਊ। ਤੁਹਾਡੇ ਕੋਲ ਸੱਚ ਦਾ ਗੁਣ ਆ ਗਿਆ, ਤੁਹਾਡੀ ਦੁਨੀਆ ਸਾਰੀ ਸਤਿਕਾਰ ਕਰੂਗੀ। ਹਰ ਬੱਚੇ ਬੱਚੇ ਦੇ ਮੂੰਹ ਤੇ ਹੋਊ ਵੀ ਉਹ ਬੰਦਾ ਬਹੁਤ ਸੱਚਾ ਹੈ। ਵਡਿਆਈ ਦੀ ਪਦਵੀ ਨਹੀਂ ਹੋਈ, ਰੱਬੀ ਗੁਣ ਦੀ ਵਡਿਆਈ ਹੋਈ। ਤੇ ਆਓ ਜਿਹੜਾ ਰੱਬੀ ਗੁਣਾਂ ਦਾ ਖਜ਼ਾਨਾ ਆ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਆਪਾਂ ਕਈਆਂ ਮਹੀਨਿਆਂ ਤੋਂ ਜੀਵਨ ਦੇ ਵਿਚਾਰ ਕਰ ਰਹੇ ਹਾਂ। ਦਰਅਸਲ ਉਹਨਾਂ ਦੇ ਗੁਣਾਂ ਦੀ ਵਿਚਾਰ ਕਰੀ ਜਾ ਰਹੇ ਨਾ ਆਪਾਂ, ਰੱਬੀ ਗੁਣਾਂ ਦੀ ਵਿਚਾਰ ਕਰੀ ਜਾ ਰਹੇ ਉਹਨਾਂ ਦੀ ਆਪਾਂ। ਹੋਰ ਉਹਨਾਂ ਜੀਵਨ ਨੂੰ ਕੀ, ਉਹਨਾਂ ਜੀਵਨ ਵਿੱਚ ਹੈ ਹੀ ਸਾਰੇ ਰੱਬੀ ਗੁਣ। ਜਿੰਨਾ ਸਾਲ, ਜਿੰਨੇ ਵੀ ਸਾਲ ਸੰਸਾਰ ਵਿੱਚ ਦੇਹ ਕਰਕੇ ਰਹੇ, ਓਨਾ ਚਿਰ ਰੱਬੀ ਗੁਣ ਨਹੀਂ ਮੁੱਕੇ ਉਹਨਾਂ ਕੋਲ। ਦੁਨੀਆ ਨੇ ਖਾ ਖਰਚ ਲਏ, ਝੋਲੀਆਂ ਭਰ ਦੀਆਂ, ਪਰ ਉਹਨਾਂ ਗੁਣਾਂ ਦਾ ਊਣਾ ਹੋਣਾ ਵੀ ਬਹੁਤ ਔਖਾ ਹੋ ਗਿਆ, ਊਣੇ ਵੀ ਨਹੀਂ ਹੋ ਸਕੇ ਉਹ। ਬਾਕੀ ਵਾਜਾਂ ਮਾਰਦੇ ਰਹੇ ਸੰਸਾਰ ਦੇ ਲੋਕਾਂ ਨੂੰ, ਵਾਜਾਂ ਵਾਜਾਂ ਮਾਰਦੇ ਰਹੇ ਭਰਾ ਕਹਿ ਕੇ ਵੀ ਆਓ ਭਰਾਵੋ, ਖਾਵੇਂ ਖਰਚ ਖਰਚੇ ਰਲ ਮਿਲ ਭਾਈ, ਆਓ ਇਹਨਾਂ ਗੁਣਾਂ ਨੂੰ ਆਪਾਂ ਖਰਚੀਏ। ਉਹ ਤੇ ਵਾਜਾਂ ਮਾਰਨ ਡੇ ਵੀ ਆਓ ਆਪਾਂ ਰਲ ਕੇ ਖਰਚੀਏ। ਤੇ ਸੰਸਾਰ ਦੇ ਕਦੇ ਧਨੀ ਆਦਮੀ ਨੇ, ਅਮੀਰ ਆਦਮੀ ਨੇ ਗੱਲ ਕਹੀ ਆ ਵੀ ਆਓ ਆਪਾਂ ਰਲ ਮਿਲ ਕੇ ਖਰਚੀਏ? ਇੱਕ ਬੰਦਾ ਤਾਂ ਕਹਿੰਦਾ, ਇੱਕ ਪਾਸੇ ਕਹਿੰਦੇ ਰਲ ਮਿਲ ਕੇ ਆਪਾਂ ਖਰਚੀਏ, ਇੱਕ ਬੰਦਾ ਕਹਿੰਦਾ ਨਾ ਨਾ, ਸੂਮੇ ਧਨ ਰੱਖਣ ਕੋ ਦੀਆ। ਉਹ ਤੇ ਸੋਮ ਹੋ ਗਿਆ, ਉਹਨੂੰ ਤੇ ਧਨ ਰੱਖਣ ਦੀ ਇੱਕ ਡਿਊਟੀ ਲਾ ਦਿੱਤੀ ਵੀ ਤੂੰ ਧਨ ਸੰਭਾਲ ਕੇ ਰੱਖਣਾ, ਤੇਰੇ ਕੰਮ ਦਾ ਨਹੀਂ ਏ, ਤੇਰੇ ਕੰਮ ਦਾ ਨਹੀਂ, ਤੂੰ ਕੇਵਲ ਇਹਨੂੰ ਸੰਭਾਲ ਕੇ ਰੱਖਣਾ, ਵਰਤਣਾ ਨਹੀਂ। ਮੈਂ ਆਪਣੇ ਜੀਵਨ ਵਿੱਚ ਦੇਖਿਆ, ਪਾਟੇ ਕੱਪ ਕੱਪੜਿਆਂ ਨੂੰ ਟਾਕੀਆਂ ਲਾ ਲੈਣੀਆਂ ਤੇ ਟੁੱਟੇ ਟੁੱਟੀ ਜੁੱਤੀ ਨੂੰ ਮੋਚੀ ਕੋਲੋਂ ਜਾ ਕੇ ਗੰਢ ਲਵਾ ਲੈਣਾ।
ਤੇ ਜਾਂ ਨੰਗੇ ਪੈਰੀਂ ਤੁਰੇ ਤੁਰੇ ਫਿਰਦੇ ਹੋਣਾ, ਕਿਉਂਕਿ ਉਹਨਾਂ ਦੇ ਭਾਗਾਂ 'ਚ ਹੀ ਨਹੀਂ ਸੀ, ਉਹਨਾਂ ਦੇ ਉਹਨਾਂ ਦੇ ਕੋਲ ਉਹਨਾਂ ਖਾਣ ਦਾ ਮੌਕਾ ਨਹੀਂ ਸੀ ਮਿਲਦਾ, ਉਹਨਾਂ ਨੂੰ ਜੋੜਨ ਦਾ ਮੌਕਾ ਮਿਲਦਾ ਸੀ ਵੀ ਇੱਧਰੋਂ ਵੀ ਜੁੜ ਜਾਏ, ਇੱਧਰੋਂ ਵੀ ਜੁੜ ਜਾਏ। ਉਹ ਖਰਚਣ ਦੇ ਭਾਗੀ ਨਹੀਂ ਸੀ, ਕੇਵਲ ਉਹਨਾਂ ਨੂੰ ਸੰਭਾਲ ਵਾਸਤੇ ਰੱਖਿਆ ਸੀ। ਮਰ ਗਏ, ਉਹ ਕਿਸੇ ਕੰਮ ਤੇ ਨਾ ਨਾ ਆਇਆ, ਉਹ ਧਨ ਕਿਸੇ ਕੰਮ ਨਹੀਂ ਆਇਆ, ਇਹਦੇ ਤੇ ਨਹੀਂ ਆਇਆ, ਲੇਕਿਨ ਆਉਣ ਵਾਲੀ ਪੀੜ੍ਹੀ ਤੇ ਜ਼ਰੂਰ ਆ ਗਿਆ। ਉਸ ਧਨ ਨਾਲ ਕੀ ਕੀਤਾ? ਨਸ਼ੇ ਕੀਤੇ, ਵਿਸ਼ੇ ਵਿਕਾਰ ਕਮਾਏ, ਉਹ ਧਨ ਬਰਬਾਦ ਕੀਤਾ। ਵੀ ਲੈ ਤੂੰ ਇਕੱਠਾ ਕਰਦਾ ਸੀ, ਮੈਂ ਲੁਟਾਉਣਾ ਸ਼ੁਰੂ ਕਰ ਦਿੰਦਾ, ਮੈਂ ਖਰਚਣਾ ਸ਼ੁਰੂ ਕਰ ਦਿੰਦਾ। ਦੇਖਦੇ ਤੁਸੀਂ ਸੰਸਾਰ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ ਨਾ। ਇਸ ਕਰਕੇ ਰੱਬੀ ਗੁਣਾਂ ਨੂੰ ਆਪਾਂ ਜਿੰਨਾ ਯਤਨ ਕਰੀਏ ਵੀ ਇਕੱਠੇ ਹੋ ਜਾਣ ਸਾਡੇ ਕੋਲ। ਰੱਬੀ ਗੁਣਾਂ ਦੀ ਹੀ ਕੀਮਤ ਕਦਰ ਹੈ ਸੰਸਾਰ ਵਿੱਚ, ਸੰਸਾਰੀ ਗੁਣਾਂ ਦੀ ਨਹੀਂ। ਸੰਸਾਰੀ ਗੁਣ ਕਿਤੇ ਨਾ ਕਿਤੇ ਆਣ ਕੇ ਧੋਖਾ ਦੇ ਦਿੰਦੇ, ਫੇਲ ਹੋ ਜਾਂਦੇ ਆ। ਤੇ ਜਿਸ ਚੀਜ਼ ਨਾਲ ਵੀ ਅਸੀਂ ਸੰਸਾਰ ਦੀ ਨਾਲ ਪਿਆਰ ਕੀਤਾ, ਮੈਂ ਕਿਸੇ ਚੀਜ਼ ਦਾ ਨਾਂ ਨਹੀਂ ਲੈਂਦਾ ਕਿਉਂਕਿ ਨਾਂ ਗਿਣ ਹੀ ਨਹੀਂ ਸਕਦੇ ਆਪਾਂ ਸੰਸਾਰ ਦੀਆਂ ਚੀਜ਼ਾਂ ਦੇ, ਜਿਨ੍ਹਾਂ ਨਾਲ ਇਨਸਾਨ ਪਿਆਰ ਕਰਦਾ ਹੈ। ਇਨਸਾਨ ਨੇ ਸੰਸਾਰ ਦੀਆਂ ਜਿੰਨਾ ਜਿੰਨਾ ਚੀਜ਼ਾਂ ਦੇ ਨਾਲ ਵੀ ਪਿਆਰ ਕੀਤਾ, ਉਹਨਾਂ ਨੇ ਕਦੇ ਨਾ ਕਦੇ ਧੋਖਾ ਦਿੱਤਾ, ਦੁੱਖ ਦਿੱਤਾ। ਦੂਰ ਨਾ ਜਾਓ, ਸੰਸਾਰ ਦੀਆਂ ਚੀਜ਼ਾਂ ਵੱਲ ਦੂਰ ਨਾ ਜਾਓ, ਆਪਣੇ ਧੀਆਂ ਪੁੱਤਾਂ ਵੱਲ ਲੈ ਲਓ, ਘਰ ਘਰ ਵਾਲੇ ਲੈ ਲਓ। ਕਿਸੇ ਦੇ ਘਰ ਦਾ ਜਾਣ ਦੀ ਲੋੜ ਨਹੀਂ, ਆਪਣੇ ਘਰਾਂ 'ਚ ਦੇਖ ਦੇਖ ਲਓ ਵੀ ਪੁੱਤਰਾਂ ਵਾਸਤੇ ਮਰਦਾ ਸੀ ਬੰਦਾ, ਉਹ ਔਖੇ ਕੰਮ ਕੀਤੇ ਸਿਆਣਿਆਂ ਦੇ ਪਿੱਛੇ ਲੱਗ ਕੇ ਜਿਹੜੇ ਨਹੀਂ ਸੀ ਕਰਨੇ, ਉਹ ਮਾੜੇ ਕੰਮ ਕੀਤੇ ਜਿਹੜੇ ਨਹੀਂ ਸੀ ਕਰਨੇ ਚਾਹੀਦੇ। ਕਾਹਦੇ ਵਾਸਤੇ? ਮੇਰੇ ਘਰੇ ਪੁੱਤਰ ਹੋ ਜਾਣ, ਮੇਰੇ ਘਰੇ ਪੁੱਤਰ ਹੋ ਜਾਣ। ਇੱਕ ਹੋ ਗਿਆ, ਫਿਰ ਸੰਤੋਸ਼ ਨਹੀਂ ਆਇਆ, ਹੋਰ ਚਾਹੀਦਾ, ਹੋਰ ਚਾਹੀਦਾ। ਪੁੱਤਰ ਤਾਂ ਹੋ ਗਏ, ਪਰ ਅੱਜ ਉਹ ਪੁੱਤਰ ਛਿੱਤਰ ਮਾਰਨ ਲੱਗੇ। ਅੱਜ ਕੀ ਬਣਿਆ ਫਿਰ? ਧੋਖਾ ਦਿੱਤਾ ਨਾ। ਆਪਾਂ ਇੱਕ ਇਹਦੀ ਵਿਚਾਰ ਕਰਨ ਲੱਗੇ ਸਿਰਫ।
ਵਿਆਹ ਹੋ ਗਿਆ, ਹੁਣ ਪਾਣੀ ਦੀ ਪੁ- ਪਾਣੀ ਦੀ ਪੁੱਛਦੇ। ਪਹਿਲਾਂ ਡੈਡੀ ਡੈਡੀ ਪਾਪਾ ਪਾਪਾ ਕਰਦੇ ਪਿੱਛੇ ਫਿਰਦੇ ਸੀ, ਅੱਜ ਵਿਆਹ ਹੋ ਗਿਆ, ਅੱਜ ਬਾਪੂ ਦੀ ਕੋਈ ਕਦਰ ਨਹੀਂ। ਅੱਜ ਬਾਪੂ ਨੂੰ ਰੋਟੀ ਵੀ ਮੰਗ ਕੇ ਲੈਣੀ ਪੈਂਦੀ, ਪਾਣੀ ਵੀ ਮੰਗ ਕੇ ਲੈਣਾ ਪੈਂਦਾ, ਔਰ ਕਈ ਕਈ ਆਵਾਜ਼ਾਂ ਮਾਰ ਕੇ। ਇੱਥੋਂ ਤੱਕ ਵੀ ਤੁਸੀਂ ਸਾਰਿਆਂ ਨੇ ਦੇਖਿਆ ਆਪਾਂ ਨੇ, ਜਦੋਂ ਸੰਭਾਲਣ ਤੋਂ ਬਾਹਰ ਹੋ ਜਵੇ ਬਈ ਹੁਣ ਅਸੀਂ ਨਹੀਂ ਸੰਭਾਲਣਾ ਇਹਨੂੰ, ਜਾਇਦਾਦ ਦੀ ਲੈ ਲਈ ਆ, ਹੁਣ ਇਹਨੂੰ ਸੰਭਾਲਣਾ ਨਹੀਂ ਅਸੀਂ ਚਾਹੁੰਦੇ, ਹੁਣ ਕਿੱਥੇ ਰੱਖੀਏ ਇਹਨੂੰ ਫਿਰ? ਕੋਈ ਫਰਿੱਜ ਤੇ ਹੈ ਨਹੀਂ ਸੰਭਾਲ ਕੇ ਰੱਖਣ ਵਾਲੀ, ਜੇ ਕੋਈ ਰੱਖੂਗਾ ਵੀ ਤੇ ਸੰਸਾਰ ਦੀ ਬਦਨਾਮੀ ਆ। ਹੁਣ ਇਹਨੂੰ ਆਪਾਂ ਬਿਰਧ ਆਸ਼ਰਮ ਨੂੰ ਛੱਡ ਆਈਏ, ਹੁਣ ਬਿਰਧ ਆਸ਼ਰਮ ਨੂੰ ਛੱਡ ਆਈਏ, ਆਪੇ ਉਹ ਸੰਭਾਲਦੇ ਰਹਿਣਗੇ, ਉਹਨਾਂ ਦੀ ਡਿਊਟੀ ਆ। ਬਿਰਧ ਆਸ਼ਰਮ ਇਸੇ ਵਾਸਤੇ ਬਣਿਆ ਨਾ ਵੀ ਬੁੱਢਿਆਂ ਨੂੰ ਬੁੱਢਿਆਂ ਨੂੰ ਸੰਭਾਲਣ ਵਾਸਤੇ। ਬੁੱਢਿਆਂ ਨੂੰ ਸੰਭਾਲਣ ਵਾਸਤੇ ਬਿਰਧ ਆਸ਼ਰਮ ਨਹੀਂ ਸੀ ਬਣਿਆ। ਬਿਰਧ ਆਸ਼ਰਮ ਸਾਡੇ ਕੋਲ ਤੁਹਾਡੇ ਘਰ ਵਿੱਚ ਸੀਗਾ, ਤੁਸੀਂ ਮਾਤਾ ਪਿਤਾ ਦੀ ਸੇਵਾ ਕਰਨੀ ਸੀਗੀ। ਮਾਤਾ ਪਿਤਾ ਖੁਦ ਖੁਦਾ ਸੀ। ਸੱਚ ਜਾਣਿਓ, ਜਦੋਂ ਮਾਤਾ ਪਿਤਾ ਡਰਨ ਲੱਗ ਜਾਣ ਨਾ, ਧਿਆਨ ਨਾਲ ਸੁਣਨਾ, ਜਦੋਂ ਮਾਤਾ ਪਿਤਾ ਬੱਚਿਆਂ ਤੋਂ ਡਰਨ ਲੱਗ ਜਾਣ ਤੇ ਸਮਝੋ ਵੀ ਖੁਦ ਖੁਦਾ ਦਾ ਜਿਹੜੀ ਸਵੱਲੀ ਨਿਗਾਹ ਸੀ ਨਾ, ਉਹ ਪਰੇ ਹੋ ਗਈ, ਉਹ ਪਰੇ ਹੋ ਗਈ। ਹੁਣ ਜਿਹੜੀ ਰਹਿਮਤਾਂ ਵਰਤਣੀਆਂ ਸੀ ਨਾ, ਉਹ ਨਹੀਂ ਵਰਤੀਆਂ। ਜਿਹੜੀ ਖੁਸ਼ੀ ਦੀਆਂ ਰਹਿਮਤਾਂ ਵਰਤਣੀਆਂ ਸੀ ਨਾ, ਉਹ ਨਹੀਂ ਵਰਤਣੀਆਂ ਹੁਣ। ਕਿਉਂ? ਕਿ ਖੁਦ ਖੁਦਾ ਹੀ ਨਾਰਾਜ਼ ਹੋ ਗਿਆ, ਤੇ ਨਾਰਾਜ਼ ਬੰਦੇ ਤੋਂ ਕੋਈ ਚੀਜ਼ ਮਿਲਦੀ ਆਸ ਹੀ ਨਹੀਂ ਹੁੰਦੀ। ਚਲੋ ਕੋਈ ਦੁਨਿਆਵੀ ਚੀਜ਼ ਦੀ ਵੀ ਗੱਲ ਛੱਡੋ ਤੁਸੀਂ, ਉੱਥੇ ਤਾਂ ਅਸੀਸ ਦੀ ਵੀ ਵੀ ਬੱਚਾ ਤੇਰਾ ਭਲਾ ਹੋਵੇ, ਇਹ ਅਸੀਸ ਜਿਹੜੀ ਹੈ ਨਾ ਛੋਟੀ ਜੀ, ਇਹ ਹੀ ਨਹੀਂ ਪ੍ਰਾਪਤ ਹੁੰਦੀ। ਫਿਰ ਮਾਤਾ ਪਿਤਾ ਖੁਦ ਖੁਦਾ ਆ, ਭਾਵੇਂ ਲੱਖ ਤੀਰਥਾਂ ਤੇ ਜਾਵੇ, ਉੱਥੋਂ ਇੱਕ ਕੌਡੀ ਦਾ ਫਲ ਨਹੀਂ ਮਿਲਣਾ, ਗਰੰਟੀ ਨਾਲ ਇਹ ਗੱਲ ਕਹੀ ਜਾ ਸਕਦੀ। ਲੱਖ ਦਾਨ ਕਰਦੇ, ਇਹ ਨਹੀਂ ਲੱਖ ਦੀ ਗੱਲ ਕਰ ਰਿਹਾ, ਮੈਂ ਲੱਖਾਂ ਦੀ ਗੱਲ ਕਰ ਰਿਹਾ। ਲੱਖਾਂ ਦਾਨ ਕਰ ਦੇਵੇ, ਇੱਕ ਤਿਲ ਜਿੰਨਾ ਕੀਮਤ ਨਹੀਂ ਉਹਦੀ ਪੈਣੀ ਰੱਬ ਦੇ ਘਰ ਵਿੱਚ। ਰੱਬ ਦੇ ਘਰ ਵਿੱਚ ਉਸੇ ਦੀ ਕੀਮਤ ਪੈਣੀ ਆ ਜਿਸ ਤਰੀਕੇ ਦੇ ਨਾਲ ਤੁਸੀਂ ਮਾਤਾ ਪਿਤਾ ਦੀ ਸੇਵਾ ਕਰੋਗੇ। ਇਹ ਰੱਬੀ ਗੁਣ ਆ ਧੰਨ ਗੁਰੂ ਨਾਨਕ ਦੇ ਕੋਲ। ਉਹਨਾਂ ਨੇ ਕਿਹਾ ਗੁਰਦੇਵ ਮਾਤਾ ਗੁਰਦੇਵ ਪਿਤਾ। ਗੁਰਦੇਵ ਕਿਹਨੂੰ ਕਹਿੰਦੇ ਆ? ਜਿਹੜਾ ਗੁਰੂ ਦਾ ਗੁਰੂ, ਗੁਰ ਦਾ ਦੇਵ, ਗੁਰੂ ਦਾ ਗੁਰੂ, ਐਡੀ ਵੱਡੀ ਪਦਵੀ ਧੰਨ ਗੁਰੂ ਨਾਨਕ ਸਾਹਿਬ ਨੇ ਦਿੱਤੀ ਮਾਤਾ ਪਿਤਾ ਨੂੰ। ਉਦੋਂ ਬਾਅਦ ਕਿਤੇ ਗੁਰੂ ਆਉਂਦਾ। ਅਸੀਂ ਸਿੱਧੇ ਗੁਰੂ ਦੇ ਲੱਤਾਂ ਫੜ ਦਿੰਦੇ ਹਾਂ। ਬਿਜਲੀ ਦਾ ਕਨੈਕਸ਼ਨ ਲੈਣਾ ਹੁੰਦਾ ਨਾ, ਤੇ ਮੀਟਰ ਰਾਹੀਂ ਨਹੀਂ ਲੈਂਦੇ, ਸਿੱਧਾ ਹੀ ਕੁੰਡੀਆਂ ਲਾ ਦਿੰਦੇ ਹਾਂ। ਇਹ ਦੁਨਿਆਵੀ ਤੇ ਕੁੰਡੀਆਂ ਲੱਗ ਜਾਣਗੀਆਂ ਪਿਆਰਿਓ, ਤੇ ਜਿਹੜੀ ਲਾਈਟ ਆਉਣੀ ਨਾ ਖੁਦ ਖੁਦਾ ਦੇ ਕੋਲੋਂ, ਉਹਨੂੰ ਸਿੱਧੀਆਂ ਕੁੰਡੀਆਂ ਨਹੀਂ ਲੱਗਣੀਆਂ। ਉਹਨਾਂ ਦੇ ਢੰਗ ਦੇ ਨਾਲ ਕੰਮ ਕਰ, ਉੱਥੇ ਦੇ ਢੰਗ ਨਾਲ ਮਰਿਆਦਾ ਨਾਲ ਕੰਮ ਹੋਣਾ, ਲੈ ਦੇ ਕੇ ਕੰਮ ਨਹੀਂ ਹੋਣਾ। ਇੱਥੇ ਲੈ ਦੇ ਕੇ ਕੰਮ ਕਰਾ ਲਓਗੇ, ਉੱਥੇ ਲੈ ਦੇ ਕੇ ਕੰਮ ਨਹੀਂ ਹੋਣਾ। ਉੱਥੇ ਤੇ ਮਰਿਆਦਾ ਨਾਲ ਹੋਣਾ, ਹੋਵੇ ਭਾਵੇਂ ਦੇਰ ਦੇ ਨਾਲ, ਹੋਣਾ ਮਰਿਆਦਾ ਦੇ ਨਾਲ। ਉੱਥੇ ਪਹਿਲਾਂ ਮਰਿਆਦਾ ਵਰਤੀ ਜਾਣੀ ਮਾਤਾ ਪਿਤਾ ਦੀ, ਵੀ ਮਾਤਾ ਪਿਤਾ ਦੀ ਸੇਵਾ ਕਰਦਾ ਕਿ ਨਹੀਂ ਕਰਦਾ। ਜਦ ਧਰਮਰਾਜ ਨੂੰ ਪੁੱਛਿਆ ਮਾਤਾ ਪਿਤਾ ਦੀ ਸੇਵਾ ਕੀਤੀ? ਨਹੀਂ ਕੀਤੀ ਜੀ। ਚੱਲ ਤੂੰ ਪੇਪਰ ਚੋਂ ਪਾਸ, ਵੀ ਫੇਲ ਹੋ ਗਿਆ ਤੂੰ। ਐਡਾ ਵੱਡਾ ਰੁਤਬਾ ਮਾਤਾ ਪਿਤਾ ਨੂੰ। ਹੁਣ ਮਾਤਾ ਪਿਤਾ ਤੋਂ ਬਾਅਦ ਦੂਜਾ ਨੰਬਰ ਆਉਂਦਾ ਗੁਰੂ ਦਾ। ਅਸੀਂ ਸਿੱਧੇ ਗੁਰੂ ਵਾਲੇ ਬਣ ਜਾਂਦੇ ਨਾ, ਸਿੱਧੇ ਨਹੀਂ। ਦੂਜਾ ਦੂਜਾ ਨੰਬਰ ਗੁਰੂ ਦਾ ਆਉਂਦਾ ਤੇ ਤੀਜਾ ਨੰਬਰ ਆਉਂਦਾ ਪਿਆਰੋ ਰੱਬ ਦਾ, ਖੁਦ ਖੁਦਾ ਦਾ। ਗੁਰੂ ਫੇਰ ਮਿਲਦਾ ਗੇ। ਇਹ ਆ ਮਰਿਆਦਾ। ਇੱਥੇ ਜਾ ਕੇ ਜੀਵਨ ਸੁਖੀ ਹੁੰਦਾ ਬੰਦੇ ਦਾ। ਜਿਹੜਾ ਆਪਾਂ ਰੋਜ਼ ਕਹਿੰਦੇ ਨਾ ਦੁੱਖਾਂ ਕਲੇਸ਼ਾਂ ਤੋਂ ਬਚ ਜਾਈਏ, ਇੱਥੇ ਜਾ ਕੇ ਦੁੱਖਾਂ ਕਲੇਸ਼ਾਂ ਤੋਂ ਬਚਿਆ ਜਾਂਦਾ। ਉਹਦਾ ਨਹੀਂ ਬਚਿਆ ਜਾ ਸਕਦਾ, ਕਦੇ ਵੀ ਨਹੀਂ ਬਚਿਆ ਜਾ ਸਕਦਾ। ਭਾਵੇਂ ਤੁਸੀਂ ਤੁਹਾਡੇ ਕੋਲ ਕਿੰਨਾ ਮਰਜ਼ੀ ਧਨ ਹੋਵੇ, ਉਹਦਾ ਨਹੀਂ ਤੁਸੀਂ ਦੁੱਖਾਂ ਕਲੇਸ਼ਾਂ ਤੋਂ ਬਚ ਸਕਦੇ। ਵਧਣਗੇ ਦੁੱਖ, ਘਟਦੇ ਨਹੀਂ। ਦੁੱਖ ਉਦੋਂ ਹੀ ਘਟਣਗੇ ਜਦੋਂ ਦੁੱਖਾਂ ਦੇ ਘਟਣ ਵਾਲਾ ਕੰਮ ਕਰਾਂਗੇ ਅਸੀਂ।
ਦੇਖੋ, ਸਰਬ ਅਸੀਂ ਕਹਿੰਦੇ ਸਰਬ ਸੁੱਖਾਂ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ, ਤੇ ਫਿਰ ਸਿੱਧਾ ਕਿਉਂ ਮੰਨਿਆ ਕਿਉਂ ਨਹੀਂ ਸੁੱਖ ਮਿਲਦੇ? ਅਸੀਂ ਸਿੱਧਾ ਮੰਨਦੇ ਨਾ ਤੇ ਸੁੱਖ ਸਾਨੂੰ ਮਿਲਦੇ ਨਹੀਂ। ਮੰਗ ਰਹੇ ਸੁੱਖ, ਮਿਲ ਰਹੇ ਦੁੱਖ। ਕਿਉਂ ਮਿਲ ਰਹੇ ਆ? ਕਿਉਂਕਿ ਸਿੱਧਾ ਮੰਗਦੇ ਅਸੀਂ, ਸਿੱਧਾ ਕੁੰਡੀਆਂ ਲਾਉਣਾ ਚਾਹੁੰਦੇ ਹਾਂ। ਪਰ ਉਹ ਸਰਕਾਰ ਬਹੁਤ ਸੱਚੀ ਸੁੱਚੀ ਆ, ਉਹ ਵਿਕਣ ਵਾਲੀ ਸਰਕਾਰ ਨਹੀਂ। ਸਾਡੀਆਂ ਸਰਕਾਰਾਂ ਵਿਕਣ ਵਾਲੀਆਂ, ਉਹ ਵਿਕਣ ਵਾਲੀ ਸਰਕਾਰ ਨਹੀਂ। ਉਹ ਤਾਂ ਕਹਿੰਦੇ ਥੱਲਿਓਂ ਆ, ਉੱਪਰ ਨੂੰ ਥੱਲਿਓਂ ਇੱਕ ਇੱਕ ਡੰਡਾ ਚੜ੍ਹ, ਫਿਰ ਮੇਰੇ ਤਾਈਂ ਪਹੁੰਚੀ। ਤੇ ਜੇ ਅਸੀਂ ਹੁਣ ਲਿਫਟਾਂ ਲਵਾ ਲਈਆਂ ਵੀ ਸਿੱਧੇ ਚਲੇ ਜਾਈਏ, ਇਸ ਸੰਸਾਰ ਵਿੱਚ ਸਿੱਧੇ ਜਾ ਸਕਦੇ ਤੁਸੀਂ, ਨਿਰੰਕਾਰ ਦੇ ਘਰ ਵਿੱਚ ਸਿੱਧੇ ਨਹੀਂ ਜਾ ਸਕਦੇ। ਪਹਿਲਾਂ ਮਾਤਾ ਪਿਤਾ, ਫਿਰ ਗੁਰੂ, ਫਿਰ ਖੁਦ ਖੁਦਾ, ਜਿਹਨੂੰ ਅਸੀਂ ਰੱਬ ਕਹਿੰਦੇ ਹਾਂ। ਹੁਣ ਖੁਦ ਖੁਦਾ ਨੂੰ ਦੀ ਗੱਲ ਸਮਝਾਉਣ ਵਾਲਾ ਧੰਨ ਗੁਰੂ ਨਾਨਕ ਸਾਹਿਬ, ਆਪਾਂ ਕੱਲ੍ਹ ਵਿਚਾਰ ਕੀਤੀ ਸੀ ਵੀ ਉਹ ਜਗਨਨਾਥਪੁਰੀ ਵਿੱਚ ਜਗਨਨਾਥਪੁਰੀ ਵਿੱਚ ਗਏ। ਉੱਥੇ ਜਦੋਂ ਆਰਤੀ ਹੁੰਦੀ ਦੇਖੀ ਤੇ ਪਾਤਸ਼ਾਹ ਨੇ ਦੇਖ ਕੇ ਕਿਹਾ ਵੀ ਆਹ ਕੀ ਡਰਾਮਾ, ਆਹ ਕੀ ਡਰਾਮਾ, ਅਸੀਂ ਕੀ ਆਰਤੀ ਕਰ ਸਕਦੇ ਹਾਂ? ਸਾਡੇ ਕੋਲ ਕੀ ਪਾਵਰ ਅਸੀਂ ਆਰਤੀ ਕਰ ਦਈਏ? ਇੱਕ ਛੋਟੀ ਜਿਹੀ ਉਦਾਹਰਨ ਦੇਵਾਂ। ਇੱਕ ਦੀਵਾ ਹੈ, ਉਹ ਵੀ ਪ੍ਰਕਾਸ਼ ਕਰਦਾ ਹੈ। ਇੱਕ ਦੀਵਾ ਉਹ ਵੀ ਪ੍ਰਕਾਸ਼ ਕਰਦਾ ਹੈ। ਇੱਕ ਸੂਰਜ ਹੈ, ਉਹ ਵੀ ਪ੍ਰਕਾਸ਼ ਕਰਦਾ। ਦੀਵਾ ਤੇ ਪ੍ਰਕਾਸ਼ ਕਰੂ ਇਕੱਲੇ ਸਾਡੇ ਵਾਸਤੇ, ਤੇ ਸੂਰਜ ਪ੍ਰਕਾਸ਼ ਕਰੂ ਸਾਰੇ ਸੰਸਾਰ ਵਾਸਤੇ। ਪ੍ਰਕਾਸ਼ ਦਾ ਫਰਕ ਪੈ ਗਿਆ ਨਾ। ਹੁਣ ਦੀਵਾ ਅਸੀਂ ਸੂਰਜ ਵੱਲ ਨੂੰ ਕਰੀਏ ਤੇ ਸੂਰਜ ਦੇ ਸਾਹਮਣੇ ਦੀਵਾ ਕੀ ਚੀਜ਼ ਆ? ਸੂਰਜ ਦੇ ਸਾਹਮਣੇ ਦੀਵਾ ਕੀ ਚੀਜ਼ ਆ? ਕੁਝ ਵੀ ਚੀਜ਼ ਨਹੀਂ ਦੀਵਾ ਤਾਂ। ਦੀਵੇ ਤੁਸੀਂ ਕਰੋੜਾਂ ਜਗਾ ਲਓ, ਅਰਬਾਂ ਖਰਬਾਂ ਜਗਾ ਲਓ, ਕੀ ਉਹ ਸੂਰਜ ਦੀ ਰੀਸ ਕਰ ਲੈਣਗੇ? ਘਰ ਬਘਰ ਜਗਾ ਲਓ, ਪੂਰਾ ਸੰਸਾਰ ਘਰ ਘਰ ਦੀਵੇ ਜਗਾ ਲੇ, ਕੀ ਉਹ ਸੂਰਜ ਦੀ ਰੀਸ ਹੋ ਜੂਗੀ? ਸੂਰਜ ਨੂੰ ਦੀਵਾ ਦਿਖਾਇਆ ਕਿਸ ਕੰਮ ਆ? ਸੂਰਜ ਦਾ ਖੁਦ ਦਾ ਪ੍ਰਕਾਸ਼ ਏਡਾ ਵੱਡਾ ਹੈ, ਉਹਨੂੰ ਦੀਵਾ ਕੀ ਕਹੂਗਾ ਕਰੂਗਾ?
ਦੀਵਾ ਤਾਂ ਕੁਝ ਨਹੀਂ ਕਰ ਸਕਦਾ ਨਾ। ਇਸੇ ਤਰ੍ਹਾਂ ਪਾਤਸ਼ਾਹ ਨੇ ਸਮਝਾਇਆ ਜਗਨਨਾਥਪੁਰੀ ਵਿੱਚ ਜਾ ਕੇ। ਉਹ ਕਹਿੰਦੇ, ਭਲੇ ਲੋਕੋ, ਆਹ ਨਿੱਕੇ ਨਿੱਕੇ ਦੀਵੇ ਜਗਾ ਕੇ, ਆਹ ਫੁੱਲ ਰੱਖ ਕੇ, ਧੂਪ ਰੱਖ ਕੇ, ਇੱਕ ਥਾਲੀ ਵਿੱਚ ਚਾਰ ਪੈਸੇ ਰੱਖ ਕੇ ਉਸ ਖੁਦ ਖੁਦਾ ਦੀ ਆਰਤੀ ਕਰਨੇ ਚਾਹੁੰਦੇ ਜੀ। ਉਹਦੀ ਆਰਤੀ ਕੁਦਰਤ ਕਰ ਰਹੀ ਆ, ਉਸ ਮਾਲਕ ਦੀ ਆਰਤੀ ਤਾਂ ਕੁਦਰਤ ਕਰ ਰਹੀ ਆ। ਕੁਦਰਤ ਜਿਹੜੇ ਵੱਡੇ ਤੁਸੀਂ ਕਿੱਥੋਂ ਹੋ ਸਕਦੇ ਜੀ? ਤੇ ਫਿਰ ਆਪਾਂ ਥੋੜ੍ਹੀ ਜਿਹੀ ਕੱਲ੍ਹ ਵਿਚਾਰ ਕੀਤੀ ਸੀ, ਅੱਜ ਵੀ ਰਹਿ ਜਾਣੀ, ਕੱਲ੍ਹ ਵੀ ਰਹਿ ਗਈ ਸੀ, ਵੀ ਆਹ ਜਿਹੜਾ ਸੰਸਾਰ ਅਸੀਂ ਦੇਖ ਰਹੇ ਹਾਂ, ਇਹ ਸਾਰਾ ਥਾਲ ਹੀ ਉਹਦਾ। ਆਹ ਸੰਸਾਰ ਦੇਖ ਰਹੇ ਨਾ, ਇਹ ਥਾਲ ਹੀ ਕਹਿ ਲਓ ਉਹਦਾ। ਇਹਦੇ ਵਿੱਚ ਸੂਰਜ ਚੰਦ ਜਿਹੜੇ ਦੀਵੇ ਆ, ਮੁੱਖ ਦੀਵੇ, ਤੇ ਨਿੱਕੇ ਨਿੱਕੇ ਤਾਰਕਾ ਜਿਹੜੇ ਆ, ਤਾਰੇ ਆ, ਉਹ ਕੁਦਰਤ ਵੱਲੋਂ ਮੋਤੀ ਰੱਖੇ ਹੋਏ ਵਿੱਚ ਪੈਸੇ ਦੀ ਜਗ੍ਹਾ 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 ਤੇ ਹੀਰੇ ਮੋਤੀ ਰੱਖੇ ਹੋਏ ਆ। ਜਿਹਨੂੰ ਤੁਸੀਂ ਚੌਰ ਕਰਦੇ ਜੇ, ਧੂਫ ਦੇ ਰਹੇ ਜੇ, ਉਹ ਤੇ ਸਾਰੀ ਬਨਸਪਤੀ ਉਹਨੂੰ ਧੂਫ ਦੇ ਰਹੀ ਹੈ। ਸਾਰੀ ਹੀ ਬਨਸਪਤੀ ਉਸ ਖੁਦ ਖੁਦਾ ਨੂੰ ਧੂਫ ਦੇ ਰਹੀ, ਤੁਸੀਂ ਕੀ ਧੂਫ ਦਿਓਗੇ? ਤੁਹਾਡੀ ਉਹ ਬਨਸ ਸਾਰੀ ਦੁਨੀਆ ਦੀ ਬਨਸਪਤੀ ਜਿਹੜੀ ਆ, ਉਹਦੇ ਬਰਾਬਰ ਤੁਹਾਡੀ ਧੂਫ ਕੀ ਕਰੂਗੀ? ਕੁਝ ਨਹੀਂ ਕਰ ਸਕਦੀ। ਤੇ ਸਮਾਂ ਜ਼ਿਆਦਾ ਹੋ ਗਿਆ, ਅਗਲੀਆਂ ਪੰਗਤਾਂ ਦੀ ਕੱਲ੍ਹ ਆਪਾਂ ਵਿਚਾਰ ਕਰ ਦਵਾਂਗੇ ਵੀ ਕੀ ਕੁਛ ਸਮਝਾਇਆ ਉੱਥੇ ਪੰਡਤਾਂ ਨੂੰ। ਇੰਨੀ ਕੁ ਵਿਚਾਰ ਪ੍ਰਵਾਨ ਕਰ ਦੇਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਦੇ। ਕੱਲ੍ਹ ਨੂੰ ਇਸੇ ਲੜੀ ਨੂੰ ਅੱਗੇ ਤੋਰਾਂਗੇ ਆਪਾਂ। ਆਓ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।